ਸਤਿ ਸ੍ਰੀ ਅਕਾਲ ਦੋਸਤੋ, ਮੈਂ ਬਜਰੰਗੀ ਪਾਂਡੇ ਤੇ ਤੁਸੀਂ ਦੇਖ ਰਹੇ ਹੋ G B C update. ਆਓ ਨਜ਼ਰ ਦਿੰਦੇ ਹਾਂ ਅੱਜ ਦੇ ਪੰਜਾਬ ਦੀ ਵੱਡੀਆਂ ਖਬਰਾਂ ਦੇ ਉੱਤੇ। ਪਹਿਲੀ ਖਬਰ, ਪਾਕਿਸਤਾਨ 'ਚ ਵੋਟਾਂ ਦੀ ਗਿਣਤੀ ਵਿਚਾਲੇ ਮੁੜ ਹੋਣਗੀਆਂ ਚੋਣਾਂ। ਪਾਕਿਸਤਾਨ 'ਚ ਆਮ ਚੋਣਾਂ 'ਚ VOTING ਨੂੰ ਤਿੰਨ ਦਿਨ ਹੋ ਗਏ ਹਨ, ਪਰ ਅਜੇ ਤੱਕ ਅੰਤਿਮ ਚੋਣ ਨਤੀਜਿਆਂ ਦਾ ਐਲਾਨ ਨਹੀਂ ਕੀਤਾ ਗਿਆ। ਹੁਣ ਤੱਕ ਦੇ ਨਤੀਜਿਆਂ ਵਿੱਚ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਹੀਂ ਮਿਲਿਆ ਹੈ। ਕਰੀਅਰ 'ਚ ਪਹਿਲੀ ਵਾਰ ਘਰੇਲੂ ਮੈਦਾਨ ਤੇ ਪੂਰੀ ਸੀਰੀਜ਼ ਤੋਂ ਬਾਹਰ ਹੋਏ ਵਿਰਾਟ ਕੋਹਲੀ। ਭਾਰਤੀ ਕਪਤਾਨ ਵਿਰਾਟ ਕੋਹਲੀ ਇੰਗਲੈਂਡ ਖਿਲਾਫ ਪੂਰੀ ਟੈਸਟ ਸੀਰੀਜ਼ ਤੋਂ ਬਾਹਰ ਹੋ ਗਏ ਹਨ। ਕੌਮੀ ਖਬਰਾਂ ਮੁਤਾਬਕ ਕੋਹਲੀ ਨੇ ਆਪਣੀ ਉਪਲਬਧਤਾ ਬਾਰੇ ਬੀ ਸੀ ਸੀ ਆਈ ਨੂੰ ਸੂਚਿਤ ਕਰ ਦਿੱਤਾ ਹੈ। ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਨੂੰ ਮਨਾਉਣ 'ਚ ਕੇਂਦਰ ਸਰਕਾਰ, ਭਲਕੇ ਹੋਵੇਗੀ ਮੰਤਰੀਆਂ ਨਾਲ ਮੀਟਿੰਗ। ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਨੂੰ ਕੇਂਦਰ ਸਰਕਾਰ ਮਨਾਉਣ 'ਚ ਲੱਗੀ ਹੋਈ ਹੈ। ਦੱਸ ਦਈਏ ਕਿ ਭਲਕੇ ਕੇਂਦਰ ਨੇ ਕਿਸਾਨਾਂ ਨੂੰ ਮੀਟਿੰਗ ਦੇ ਲਈ ਸੱਦਾ ਦਿੱਤਾ ਹੈ। ਇਸ ਦੌਰਾਨ ਕਿਸਾਨਾਂ ਦੇ ਨਾਲ ਕੇਂਦਰ ਦੇ ਤਿੰਨ ਮੰਤਰੀ ਗੱਲਬਾਤ ਕਰਨਗੇ। ਕੈਨੇਡਾ ਦੇ ਬਰੈਂਪਟਨ 'ਚ ਚੰਡੀਗੜ੍ਹ ਤੋਂ ਦੋ ਸਕੇ ਭਰਾਵਾਂ ਸਮੇਤ ਤਿੰਨ ਭਾਰਤੀਆਂ ਦੀ ਮੌਤ ਦੀ ਖਬਰ ਹੈ। ਗ੍ਰੇਟਰ ਟੋਰਾਂਟੋ ਏਰੀਆ ਵਿੱਚ ਵੀਰਵਾਰ ਤੜਕੇ ਇੱਕ ਦਰਦਨਾਕ ਹਾਦਸੇ ਵਿੱਚ ਤਿੰਨ ਭਾਰਤੀ ਨੌਜਵਾਨਾਂ ਦੀ ਮੌਤ ਹੋ ਗਈ। ਇਹ ਹਾਦਸਾ ਵੀਰਵਾਰ ਨੂੰ ਤਕਰੀਬਨ ਡੇਢ ਵਜੇ ਬਰੈਂਪਟਨ ਸ਼ਹਿਰ ਵਿੱਚ ਵਾਪਰਿਆ। ਤਿੰਨਾਂ ਨੌਜਵਾਨਾਂ ਦੀ ਪਛਾਣ ਰਿਤਿਕ ਛਾਵੜਾ, ਉਸਦੇ ਛੋਟੇ ਭਰਾ ਰੋਹਨ ਅਤੇ ਉਹਨਾਂ ਦੇ ਦੋਸਤ ਗੌਰਵ ਫਾਸਗੇ ਵਜੋਂ ਹੋਈ ਹੈ। ਦੋਵੇਂ ਛਾਵੜਾ ਭਰਾ ਚੰਡੀਗੜ੍ਹ ਦੇ ਰਹਿਣ ਵਾਲੇ ਹਨ, ਜਦਕਿ ਫਾਸਗੇ ਪੁਣੇ ਦਾ ਰਹਿਣ ਵਾਲਾ ਸੀ। ਤੰਬੋਲਾ ਖੇਡ ਰਹੇ ਲੋਕਾਂ ਤੇ ਚੜਿਆ ਦੁੱਧ ਦਾ ਟੈਂਕਰ, ਤਿੰਨ ਦੀ ਮੌਤ। ਸਿੱਕਮ ਤੋਂ ਸ਼ਨੀਵਾਰ ਸ਼ਾਮ ਨੂੰ ਇੱਕ ਵੱਡਾ ਹਾਦਸਾ ਵਾਪਰਿਆ। ਦੱਸ ਦਈਏ ਕਿ ਰਾਣੀ ਪੁਲ ਵਿੱਚ ਇੱਕ ਪ੍ਰੋਗਰਾਮ ਦੌਰਾਨ ਇੱਕ ਦੁੱਧ ਦੇ ਟੈਂਕਰ ਨੇ ਤਿੰਨ ਕਾਰਾਂ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ ਘੱਟੋ-ਘੱਟ ਤਿੰਨ ਲੋਕਾਂ ਦੀ ਮੌਤ ਹੋ ਗਈ, ਜਦਕਿ ਤੀਹ ਤੋਂ ਵੱਧ ਲੋਕ ਜ਼ਖਮੀ ਦੱਸੇ ਜਾ ਰਹੇ ਹਨ। ਸਾਰੇ ਜ਼ਖਮੀਆਂ ਨੂੰ ਨਜ਼ਦੀਕੀ ਹਸਪਤਾਲ ਲਿਜਾਇਆ ਗਿਆ। ਘਟਨਾ ਤੋਂ ਬਾਅਦ ਹਫੜਾ ਦਫੜੀ ਮਚ ਗਈ। ਕਈ ਲੋਕ ਟੈਂਕਰ ਦੀ ਲਪੇਟ ਵਿੱਚ ਆ ਗਏ। ਦਿੱਲੀ ਵੱਲ ਮਾਰਚ ਕਰਨ ਤੇ ਅੜੇ ਕਿਸਾਨ, ਪੰਜਾਬ ਹਰਿਆਣਾ ਬਾਰਡਰ ਸੀਲ। ਸੰਯੁਕਤ ਕਿਸਾਨ ਮੋਰਚਾ ਵੱਲੋਂ ਤੇਰਾਂ ਫਰਵਰੀ ਨੂੰ ਦਿੱਲੀ ਵੱਲ ਮਾਰਚ ਕਰਨ ਤੋਂ ਪਹਿਲਾਂ ਸ਼ੰਭੂ, ਖਨੌਰੀ ਸਮੇਤ ਹਰਿਆਣਾ ਅਤੇ ਪੰਜਾਬ ਦੀਆਂ ਸਾਰੀਆਂ ਸਰਹੱਦਾਂ ਸੀਲ ਕਰ ਦਿੱਤੀਆਂ ਗਈਆਂ ਹਨ। ਸਿੰਘੂ ਅਤੇ ਟਿਕਰੀ ਸਰਹੱਦ ਤੇ ਸੀਮੈਂਟ ਦੇ ਬੈਰੀਕੇਡ ਵੀ ਲਗਾਏ ਗਏ ਹਨ। ਪੰਜਾਬ ਤੋਂ ਆਉਣ ਵਾਲੇ ਕਿਸਾਨਾਂ ਨੂੰ ਰੋਕਣ ਲਈ ਅੰਬਾਲਾ ਅਤੇ ਫਤਿਹਾਬਾਦ ਦੇ ਸ਼ੰਭੂ ਬਾਰਡਰ ਤੇ ਬੈਰੀਕੇਡ ਅਤੇ ਲੋਹੇ ਦੇ ਕਿੱਲ ਲਗਾਏ ਗਏ ਹਨ। ਹਿੰਦੀ ਅਤੇ ਅੰਗਰੇਜ਼ੀ ਤੋਂ ਇਲਾਵਾ ਤੇਰਾਂ ਖੇਤਰੀ ਭਾਸ਼ਾਵਾਂ 'ਚ ਕਰਵਾਈ ਜਾਵੇਗੀ ਸੀ ਏ ਪੀ ਐਫ 'ਚ ਕਾਂਸਟੇਬਲਾਂ ਦੀ ਭਰਤੀ ਲਈ ਕਾਂਸਟੇਬਲ ਪ੍ਰੀਖਿਆ। ਪਹਿਲੀ ਵਾਰ ਕੇਂਦਰੀ ਹਥਿਆਰਬੰਦ ਪੁਲਿਸ ਬਲਾਂ ਸੀ ਏ ਪੀ ਐਫ ਵਿੱਚ ਕਾਂਸਟੇਬਲਾਂ ਦੀ ਭਰਤੀ ਲਈ ਕਾਂਸਟੇਬਲ ਜੀਡੀ ਪ੍ਰੀਖਿਆ ਹਿੰਦੀ ਅਤੇ ਅੰਗਰੇਜ਼ੀ ਤੋਂ ਇਲਾਵਾ ਤੇਰਾਂ ਖੇਤਰੀ ਭਾਸ਼ਾਵਾਂ ਵਿੱਚ ਕਰਵਾਈ ਜਾਵੇਗੀ। ਗ੍ਰਹਿ ਮੰਤਰਾਲੇ ਅਨੁਸਾਰ ਦੇਸ਼ ਭਰ ਦੇ ਇੱਕ ਸੌ ਅਠਾਈ ਸ਼ਹਿਰਾਂ ਵਿੱਚ ਲਗਭਗ ਅੜਤਾਲੀ ਲੱਖ ਉਮੀਦਵਾਰ ਲਈ ਵੀਹ ਫਰਵਰੀ ਤੋਂ ਸੱਤ ਮਾਰਚ ਤੱਕ ਦੋ ਹਜ਼ਾਰ ਚੌਵੀ ਤੱਕ ਪ੍ਰੀਖਿਆ ਆਯੋਜਿਤ ਕੀਤੀ ਜਾਵੇਗੀ। ਪੰਜਾਬ ਸਰਕਾਰ ਨੇ ਗੋਇੰਦਵਾਲ ਸਾਹਿਬ ਵਿਖੇ ਸਥਿਤ ਇੱਕ ਪ੍ਰਾਈਵੇਟ ਥਰਮਲ ਪਾਵਰ ਪਲਾਂਟ ਖਰੀਦਿਆ ਅਤੇ ਇਸ ਦਾ ਨਾਮ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਦੇ ਨਾਮ ਤੇ ਰੱਖਿਆ ਹੈ। ਇਹ ਪੂਰੇ ਦੇਸ਼ ਦੇ ਇਤਿਹਾਸ ਵਿੱਚ ਇਤਿਹਾਸਕ ਪਲ ਹੈ।
ਪਠਾਨਕੋਟ 'ਚ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਤੇ ਕੁਝ ਮੁੰਡਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ। ਪੂਰੀ ਘਟਨਾ ਸੀਸੀਟੀਵੀ 'ਚ ਕੈਦ ਹੋ ਗਈ। ਆਪ ਆਗੂ ਨੂੰ ਇਲਾਜ ਲਈ ਸਰਕਾਰੀ ਹਸਪਤਾਲ 'ਚ ਦਾਖਲ ਕਰਵਾਇਆ ਗਿਆ। ਪੁਲਿਸ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਕਾਰਵਾਈ ਕਰ ਰਹੀ ਹੈ।
ਭਾਜੀ, ਕੀ ਨਾਂ ਤੁਹਾਡਾ ਤੇ ਕੀ ਵਾਕਿਆ ਹੋਇਆ?
ਮੇਰਾ ਨਾਮ ਜੀ ਹਰਜੀਤ ਕੁਮਾਰ ਹੈ।
ਹਾਂਜੀ।
ਮੈਂ ਆਮ ਆਦਮੀ ਪਾਰਟੀ ਦਾ ਡਿਸਟ੍ਰਿਕਟ ਪ੍ਰਧਾਨ ਐਸਸੀ ਵਿੰਗ ਤੋਂ। ਅੱਜ ਅੱਜ ਜੀ ਅਸੀਂ ਮੰਤਰੀ ਸਾਹਿਬ ਦੇ ਘਰ, ਸ੍ਰੀ ਲਾਲ ਚੰਦ ਕਟਾਰੂਚੱਕ ਦੇ ਘਰ ਪ੍ਰੋਗਰਾਮ ਸੀਗਾ।
ਕੀ ਗੱਲਬਾਤ ਹੋਈ ਹੈ?
ਉੱਥੋਂ ਅਸੀਂ ਦੁਪਹਿਰ ਨੂੰ ਖਾਣਾ ਖਾ ਕੇ ਨਿਕਲੇ ਹਾਂ ਔਰ ਸਰਨੇ ਹਾਈਵੇ ਦੇ ਉੱਤੇ ਸਾਂਝਾ ਚੁੱਲ੍ਹਾ ਇੱਕ ਢਾਬਾ ਹੈ, ਉੱਥੇ ਅਸੀਂ ਰੁਕੇ ਹਾਂ ਥੋੜ੍ਹੀ ਦੇਰ ਵਾਸਤੇ ਔਰ ਗੱਡੀ ਦੇ ਵਿੱਚ ਬੈਠੇ ਹੀ ਕੁਝ ਅਣਪਛਾਤੇ ਲੋਕੀ ਆਏ ਆ। ਦੋ ਲੋਕ, ਦੋ ਜਣੇ ਸੀ, ਇੱਕ ਕੋਲ ਦਾਤਰ ਸੀਗਾ ਔਰ ਇੱਕ ਕੋਲ ਰ- ਪੈਪ ਸੀ, ਰਾਡ ਲੋਹੇ ਦੀ। ਔਰ ਉਹਨਾਂ ਨੇ ਕੁਝ ਨਹੀਂ ਪੁੱਛਿਆ, ਕਹਿੰਦੇ ਬਾਹਰ ਨਿਕਲੋ, ਬਾਹਰ ਨਿਕਲੋ, ਔਰ ਉਹਨਾਂ ਨੇ ਹਮਲਾ ਕਰਤਾ।
ਇਸ ਦੀ ਪਛਾਣ ਹੈਗੀ ਮਾੜੀ ਮੋਟੀ ਜਾਂ ਕੋਈ ਪੁਰਾਣੀ ਰੰਜਿਸ਼?
ਨਹੀਂ, ਉਹਨਾਂ ਨੇ ਉਹਨਾਂ ਨੇ ਜੀ ਮੂੰਹ ਬੰਨੇ ਹੋਏ ਸੀ।
ਕਿਆ ਤੁਹਾਡੀ ਕੋਈ ਪੁਰਾਣੀ ਰੰਜਿਸ਼ ਕਿਸੇ ਨਾਲ?
ਨਹੀਂ, ਕਿਸੇ ਨਾਲ ਸਾਡੀ, ਅਸੀਂ ਸਾਡੀ ਦੇ ਸੇਵਾਦਾਰ ਬੰਦੇ ਹੈਗੇ ਅਸੀਂ ਪਾਰਟੀ ਦੇ।
ਕੋਈ ਉਹਨਾਂ ਨੇ ਕੋਈ ਖੋਹ ਦੀ ਵੀ ਕੀਤੀ ਕੋਸ਼ਿਸ਼ ਜਾਂ ਕੁਛ?
ਇਹ ਖੋਹਣ ਖਾਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਬਸ ਹਮਲਾ ਕੀਤਾ ਜੀ ਉਹਨਾਂ ਨੇ।
ਇੱਕ ਜਿਹੜੀ ਸੀਸੀਟੀਵੀ ਫੁਟੇਜ ਵਾਇਰਲ ਹੋਈ ਹੈ, ਅਸੀਂ ਇਹਦੇ ਸੰਬੰਧ ਵਿੱਚ ਜਿਹੜੀ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹ ਹਰਜੀਤ ਸਿੰਘ ਹੈ, ਜੋ ਕਿ ਅ, ਆਮ ਪਾਰਟੀ ਦਾ ਇੱਕ ਨੇਤਾ ਆ। ਅਸੀਂ ਕੱਲ ਇਸ ਸੰਬੰਧ ਵਿੱਚ ਹਸਪਤਾਲ ਗਏ ਸੀ, ਅ, ਉਹਦਾ ਉੱਥੇ ਇਲਾਜ ਚੱਲ ਰਿਹਾ ਤੇ ਐਮ ਐਲ ਆਰ ਉਹਨੇ ਕਟਵਾ ਲਈ ਹੈ ਤੇ ਉਹਦੇ ਹੁਣ ਅੱਜ ਅਸੀਂ ਕੱਲ੍ਹ ਉਹ ਆਪਣੇ ਬਿਆਨ ਉਹਨਾਂ ਸਾਨੂੰ ਨਹੀਂ ਦਿੱਤੇ, ਅੱਜ ਉਹ ਸਾਨੂੰ ਬਿਆਨ ਦੇ ਰਹੇ ਨੇ। ਅਸੀਂ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ ਉਹ ਬਣਦੀ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਲਦੀ ਹੀ ਜਿਹੜੇ ਦੋਸ਼ੀਆਂ ਨੂੰ ਟਰੇਸ ਕਰ ਲਵਾਂਗੇ। ਇਹ ਜਿਹੜੀ ਪਹਿਲਾਂ ਸਾਨੂੰ ਇਸ ਸੰਬੰਧ ਵਿੱਚ ਕੋਈ ਵੀ ਹਰਜੀਤ ਸਿੰਘ ਨੇ ਇੰਟੀਮੇਸ਼ਨ ਨਹੀਂ ਸੀ ਦਿੱਤੀ, ਪਰੰਤੂ ਹੁਣ ਸਾਨੂੰ ਉਹਨੇ ਦਿੱਤੀ ਆ ਤੇ ਜਿਹੜਾ ਮੇਰਾ ਆਈਓ ਉਹ ਉਹਦੇ ਬਿਆਨ ਲਿਖ ਰਿਹਾ, ਜੋ ਬਿਆਨਾਂ ਦੇ ਆਧਾਰ ਤੇ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੰਤਿਮ ਸੰਸਕਾਰ ਦੇ ਵਿੱਚ ਸ਼ਾਮਿਲ ਹੋਣ ਆਏ ਵਿਅਕਤੀ ਦੀ ਸਿੰਘਪੁਰੀ ਤੋਂ ਬਾਹਰ ਐਕਟਿਵਾ ਹੋਈ ਚੋਰੀ। ਐਕਟਿਵਾ ਚੋਰੀ ਹੋਣ ਦੀ ਘਟਨਾ ਦੀ ਜਾਣਕਾਰੀ ਮਿਲਦੇ ਸਾਰ ਹੀ ਉੱਥੇ ਲੋਕਾਂ ਵਿੱਚ ਸਨਸਨੀ ਫੈਲ ਗਈ। ਹਰ ਕਿਸੇ ਦੇ ਮੂੰਹੋਂ ਇਹ ਚਰਚਾ ਸੁਣਨ ਨੂੰ ਮਿਲੀ ਕਿ ਦਿਨ ਦੇ ਉਜਾਲੇ ਦੇ ਵਿੱਚ ਵੀ ਅੱਜਕੱਲ ਵਾਹਨ ਸੇਫ ਨਹੀਂ ਨੇ। ਸੁ- ਸੁਰੱਖਿਅਤ ਹੁਸ਼ਿਆਰਪੁਰ ਵਾਸਤੇ ਹਰ ਕਿਸੇ ਨੇ ਪੁਲਿਸ ਪ੍ਰਸ਼ਾਸਨ ਤੋਂ ਅਪੀਲ ਕੀਤੀ ਅਤੇ ਚੋਰਾਂ ਨੂੰ ਨੱਥ ਪਾਉਣ ਦੀ ਅਪੀਲ ਕੀਤੀ ਗਈ ਹੈ। ਦੇਖੋ ਮੌਕੇ ਦੀਆਂ ਤਸਵੀਰਾਂ।
ਤੇ ਆਂਦੇ ਨੇ, ਅੰਦਰ ਸੰਸਕਾਰ ਤੇ ਜਾਂਦੇ ਨੇ ਤੇ ਮੁੜ ਕੇ ਜਦ ਬਾਹਰ ਆਂਦੇ, ਇਹਨਾਂ ਦਾ ਨਵਾਂ ਐਕਟਿਵਾ ਜਿਹੜਾ ਹੈ ਉਹ ਇਸੇ ਲੋਕੇਸ਼ਨ ਤੋਂ ਗਾਇਬ ਹੋ ਜਾਂਦਾ ਹੈ। ਚੰਦਰ ਅ, ਚੰਦਰ ਸਾਹਿਬ, ਕੀ ਸਟੋਰੀ ਸੀ, ਪਹਿਲਾਂ ਖੁੱਲ ਕੇ ਦੱਸਿਓ ਤੇ ਪੂਰੀ ਸਟੋਰੀ ਦੱਸਿਓ, ਕਿਵੇਂ ਹੋਇਆ ਵਾਰਦਾਤ?
ਸਰ, ਜਿੱਦਾਂ ਸਾਡੇ ਨਾ ਮੁਹੱਲੇ 'ਚ ਡੈਥ ਹੋਈ ਸੀਗੀ ਮਾਤਾ ਜੀ ਦੀ, ਤਾਂ ਆਪਾਂ ਨਾ ਸੰਸਕਾਰ ਤੇ ਆਏ ਸੀਗੇ। ਅਸੀਂ ਇੱਥੇ ਐਕਟਿਵਾ ਲਾਈ ਆਪਣੀ ਤੇ ਆਪਾਂ ਅੰਦਰ ਚਲੇ ਗਏ, ਤਾਂ ਅੰਦਰੋਂ ਵਾਪਸ ਅਸੀਂ ਬਾਹਰ ਆਏ। ਅਸੀਂ ਇੱਕ ਸੰਸਕਾਰ ਹੋਰ ਹੋਣਾ ਸੀ, ਅਸੀਂ ਬਾਹਰ ਬਹਿਣਾ ਸੀਗਾ। ਇੱਥੇ ਆ ਕੇ ਅਸੀਂ ਬਾਹਰ ਆ ਕੇ ਦੇਖਿਆ ਤਾਂ ਸਾਡੀ ਐਕਟਿਵਾ ਇੱਥੇ ਗੈਪ ਹੋ ਗਈ ਹੈ ਵੀ ਬਿਲਕੁਲ ਹੀ ਹੈ ਨਹੀਂ ਸੀਗੀ। ਕੋਈ ਇੱਥੇ ਕੈਮਰਾ ਨਹੀਂ, ਕੋਈ ਕੁਛ ਨਹੀਂ। ਪੁੱਛਣਾ ਕਿਹਨੂੰ ਹੁਣ ਆਪਾਂ, ਕਿਹਨੂੰ ਪੁੱਛੀਏ ਦੱਸੋ ਤੁਸੀਂ?
ਕੀ ਟਾਈਮ ਰਿਹਾ ਹੁਣ ਬਸਰਾ ਸਾਹਿਬ?
ਦਸ ਪੰਦਰਾਂ ਮਿੰਟ 'ਚ ਹੀ ਗੈਪ ਹੋ ਗਈ ਜੀ ਐਕਟਿਵਾ।
ਨਹੀਂ ਨਹੀਂ, ਤੁਸੀਂ ਕਿੰਨੇ ਵਜੇ ਸੰਸਕਾਰ ਤੇ ਆਏ ਸੀਗੇ?
ਅਸੀਂ ਸਾਢੇ ਕੁ ਬਾਰਾਂ ਵਜੇ ਦਾ ਟਾਈਮ ਸੀਗਾ ਜੀ।
ਦਿਨ ਦੇ ਉਜਾਲੇ 'ਚ?
ਹਾਂਜੀ ਹਾਂਜੀ, ਦੁਪਹਿਰ ਸੀਗੀ ਜੀ, ਦੁਪਹਿਰ ਦਾ ਟਾਈਮ ਸੀਗਾ ਜੀ।
ਠੀਕ ਹੈ ਜੀ, ਦੁਪਹਿਰ ਸੀਗੇ। ਇੱਥੇ ਲੋਕਾਂ ਦਾ ਬਹੁਤ ਪਬਲਿਕ ਦਾ ਜਮਾਵੜਾ ਵੀ ਸੀਗਾ, ਲੋਕ ਸੰਸਕਾਰ ਤੇ ਆਏ ਹੋਏ ਸਨ।
ਹਾਂਜੀ ਹਾਂਜੀ, ਪਬਲਿਕ ਸੀਗੀ ਕਾਫੀ ਸੀਗੇ ਪਹਿਲਾਂ, ਕਾਫੀ ਐਕਟਿਵਾ ਸੀਗੀਆਂ ਇੱਥੇ।
ਹਾਂ, ਠੀਕ ਹੈ,
ਮੈਂ ਇੱਥੇ ਆਪਣੀ ਐਕਟਿਵਾ ਲਾ ਕੇ ਅੰਦਰ ਚਲ ਗਿਆ, ਅਸੀਂ ਬਾਹਰ ਆਏ ਤਾਂ ਸਾਡੀ ਐਕਟਿਵਾ ਗੈਪ ਹੋ ਗਈ ਬਾਹਰੋਂ।
ਠੀਕ ਹੈ। ਤੇ ਜਦ ਤੁਸੀਂ ਬਾਹਰ ਆਏ ਤਾਂ ਫਿਰ ਉਸ ਤੋਂ ਬਾਅਦ ਕਿੰਨਾ ਕੁ ਲੱਭਣ ਦੀ ਕੋਸ਼ਿਸ਼ ਕੀਤੀ ਤੁਸੀਂ ਆਪਣੀ?
ਕਾਫੀ ਗਏ ਜੀ, ਉਧਰ ਨੂੰ ਵੀ ਘੁੰਮ ਕੇ ਆਏ, ਇੱਧਰ ਵੀ ਘੁੰਮ ਕੇ ਗਏ।
ਹੂੰ
ਕੈਮਰੇ ਦੇਖਦੇ ਪਏ ਕਿਸੇ ਦੀ ਦੁਕਾਨ ਦੇ ਬਾਹਰ ਜੇ ਕੈਮਰਾ ਲੱਗਾ, ਜੇ ਉੱਥੇ ਸਾਨੂੰ ਲੋਕੇਸ਼ਨ ਮਿਲ ਜਾਂਦੀ ਤਾਂ ਕਿੱਧਰ ਨੂੰ ਗਏ ਆ, ਬੰਦਾ ਥਾਣੇ ਦੱਸ ਦਿੰਦਾ।
ਚੋਰੀ ਦੀ ਘਟਨਾਵਾਂ ਨੂੰ ਕਿਵੇਂ ਦੇਖਦੇ ਹੋ ਬਸਰਾ ਸਾਹਿਬ? ਕਿਉਂਕਿ ਚੋਰੀ ਦੀ ਘਟਨਾ ਜਿਹੜੀ ਹੈ ਦਿਨ ਦੇ ਉਜਾਲੇ ਦੇ ਵਿੱਚ ਜੇ ਐਕਟਿਵਾ ਚੋਰੀ ਹੋ ਗਈ, ਉਹ ਵੀ ਸ਼ਿਵਪੁਰੀ ਤੋਂ ਐਕਟਿਵਾ ਚੋਰੀ ਹੋ ਗਈ, ਕੀ ਕੋਈ ਸਮਝਦੇ ਹੋ ਕਿੰਨਾ ਕੁ ਸੁਰੱਖਿਅਤ ਹੈ ਹੁਸ਼ਿਆਰਪੁਰ?
ਦੇਖੋ ਜੀ, ਜਿੱਥੇ ਅੰ- ਅੰਤਿਮ ਘਰ ਆ ਜੀ ਇਹ, ਇੱਥੋਂ ਹੀ ਇੱਥੇ ਨਹੀਂ ਛੱਡਦੇ ਪਏ ਲੋਕੀ, ਬਾਕੀ ਤਾਂ ਦੂਰ ਦੀ ਗੱਲ ਆ, ਚੋਰਾਂ ਤਾਂ ਬਹੁਤ ਹੁੰਦੀਆਂ ਪਈਆਂ ਅੱਜ ਕੱਲ੍ਹ।
ਹਾਂਜੀ। ਸੋ ਬਸਰਾ ਸਾਹਿਬ, ਤੇ ਹੁਣ ਤੁਸੀਂ ਐਫ ਆਈ ਆਰ ਕਰਾਤੀ ਹੈ?
ਹਾਂਜੀ, ਕਰਾਉਣੀ ਆ ਜੀ, ਅਜੇ ਤਾਂ ਇੱਥੇ ਹੀ ਆ ਜੀ, ਅਜੇ ਖੜੇ ਪਏ।
ਕਰਾਉਣੀ ਹੈ ਹਜੇ ਤੁਸੀਂ ਇੱਥੇ ਹੀ ਹੋ ਤੇ ਹੁਣ ਐਫ
ਹਾਂਜੀ ਹਾਂਜੀ
ਇੱਕ ਸੰਸਕਾਰ ਹੋਰ ਹਲੇ ਹੋਣਾ
I R ਕਰਾਉਣ ਚੱਲੇ?
ਹਾਂਜੀ, ਇੱਕ
ਅੱਛਾ,
ਸਾਡੇ ਮਹੱਲੇ ਦਾ, ਇੱਕ ਹੋਰ ਹੋ ਰਿਹਾ,
ਸੰਸਕਾਰ ਹੋਰ ਹੋਣਾ ਸਾਡੇ ਅਜੇ।
ਉਹ ਵੀ ਤੁਹਾਡੇ ਮਹੱਲੇ ਦਾ ਹੀ ਹੈ?
ਉਹ ਵੀ ਸਾਡੇ ਮਹੱਲੇ ਦਾ ਜੀ।
ਹਾਂਜੀ ਹਾਂਜੀ
ਚਲੋ, ਦੋ ਸੰਸਕਾਰ ਹੋਣੇ ਸੀ ਤਾਂ ਤੁਸੀਂ ਤਾਂ ਵੇਟ ਕਰ ਰਹੇ ਆ ਜੀ।
ਹਾਂਜੀ, ਤਾਂ ਵੇਟ ਕਰ ਰਹੇ ਸੀਗੇ। ਹਾਂਜੀ
ਚਲੋ, ਤੇ ਜਿਹੜੀ ਚੀਜ਼ ਚੱਲ ਗਈ ਉਹ ਤਾਂ ਫਿਰ ਹੁਣ ਉਹਨੂੰ ਆਪਣੇ ਸਤਰ ਤੇ ਵੀ ਲੱਭਣ ਦੀ ਕੋਸ਼ਿਸ਼ ਕਰਨੀ ਤੁਸੀਂ।
ਹਾਂਜੀ ਹਾਂਜੀ ਹਾਂਜੀ, ਕੋਈ ਪੁਲਿਸ ਵਾਲਿਆਂ ਨੂੰ ਕੰਪਲੇਂਟ ਤਾਂ ਕਰਾਂਗੇ ਹੀ।
ਠੀਕ ਹੈ। ਹੂੰ
ਆਪਣਾ ਨੰਬਰ ਬੋਲ ਦੇ, ਜੇ ਭੁਲੇਖੇ ਨਾਲ ਕੋਈ ਲੈ ਗਿਆ ਤਾਂ
ਹਾਂਜੀ ਹਾਂਜੀ,
ਹਾਂ, ਐਕਟਿਵਾ ਦਾ ਨੰਬਰ ਦੱਸ ਦਿਓ,
ਨੰਬਰ ਬੋਲ ਦੇ,
ਪੀ ਵੀ ਜ਼ੀਰੋ ਸੈਵਨ ਸੈਂਤੀ ਚੁਰਾਸੀ।
ਆਪਣਾ ਮੋਬਾਈਲ ਨੰਬਰ ਬੋਲ ਦੇ ਵੀ ਭੁਲੇਖੇ ਨਾਲ ਕੋਈ ਲੈ ਗਿਆ।
ਹਾਂਜੀ, six two eight zero nine six seven seven
ਨੰਬਰ ਵੀ ਬੋਲ ਦਿਓ।
punjabi ਚ ਬੋਲ, punjabi ਚ, punjabi ਚ
six. ਹਾਂਜੀ, ਬਾਹਠ ਅੱਸੀ ਛਿਆਨਵੇਂ ਛਿਆਨਵੇਂ ਚੁਹੱਤਰ। ਜੇ ਕਿਸੇ ਨੂੰ।
ਚਲੋ ਠੀਕ ਹੈ।
ਜੇ ਕੋਈ ਗਲਤੀ ਨਾਲ ਲੈ ਗਿਆ ਤਾਂ।
ਆ ਭਾਈ ਸਾਹਿਬ, ਕੀ ਨਾਮ ਆਪਣਾ ਜੀ?
ਮੈਂ ਨਾ ਦਵਿੰਦਰ ਕੁਮਾਰ ਆ।
ਹਾਂ ਦਵਿੰਦਰ ਜੀ, ਕਿਵੇਂ ਦੇਖਦੇ ਹੋ ਦਿਨ ਦੇ ਉਜਾਲੇ ਦੇ ਵਿੱਚ ਜੇ ਸ਼ਿਵਪੁਰੀ ਤੋਂ ਬਾਹਰ ਜੇ ਐਕਟਿਵਾ, ਜੇ ਦੋ ਪਹੀਆ ਵਾਹਨ ਚੋਰੀ ਹੋ ਰਹੇ ਨੇ, ਚੋਰੀ ਦੀ ਵੱਧਦੀ ਘਟਨਾਵਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਇਹ ਤਾਂ ਮਾੜੀ ਗੱਲ ਹੈ ਜੀ। ਇਹ ਤਾਂ ਮਤਲਬ ਬ- ਬੜੀ ਅਹਿਮ ਜਗ੍ਹਾ ਜਿੱਥੇ ਇੱਥੇ ਚੋਰੀਆਂ ਹੋਣ ਲੱਗ ਗਈਆਂ ਤਾਂ ਫਿਰ ਇਹ ਤੋਂ ਪਰੇ ਹੋਰ ਕਿਹੜਾ ਘਰ ਘਰ ਰਹਿ ਗਿਆ? ਬਹੁਤ ਮਾੜੀ ਗੱਲ ਹੋਈ ਹੈ। ਵਿਚਾਰਾ ਗਰੀਬ ਬੰਦਾ ਵਾ ਇਹ ਵਿਚਾਰਾ, ਇਹਦੀ ਚੋਰੀ ਕਰ ਲਈ ਤੇ ਬਹੁਤ ਮਾੜੀ ਗੱਲ ਹੋਈ ਹੈ।
ਹਾਂ, ਠੀਕ ਹੈ।
ਹਾਂਜੀ।
ਤੇ ਭਾਈ ਸਾਹਿਬ, ਕੀ ਨਾਮ ਤੁਹਾਡਾ ਜੀ? ਆ ਵਿਕਰਮ, ਇਹ ਦੱਸੋ ਕਿ ਕਿੰਨੀ ਕੀ ਸੱਚਾਈ ਹੈ ਜਿਹੜੀ ਐਕਟਿਵਾ ਚੋਰੀ ਹੋਈ, ਜਿਹੜੀ ਆ ਦੁਨੀਆ ਗੱਲਾਂ ਹੋ ਰਹੀਆਂ?
ਅਸੀਂ ਅੰਦਰ ਸੀ, ਅੰਦਰ ਆ ਕੇ ਅਸੀਂ ਦੇਖਿਆ ਸਕੂਟੀ ਹੈ ਨਹੀਂ ਸੀ।
ਹਾਂ, ਅੱਛਾ,
ਬਸ ਇਹ ਜ- ਭਰੀ ਸੀ ਜਗ੍ਹਾ, ਸਕੂਟੀ ਨਾਲ ਲੈ ਗਏ ਕੋਈ ਚੱਕ ਕੇ ਜੀ।
ਹਾਂ, ਸਕੂਟਰੀ ਕੋਈ ਲੈ ਗਿਆ।
ਹਾਂਜੀ।
ਆ ਭਾਈ ਸਾਹਿਬ ਵੀ ਸਾਡੇ ਨਾਲ ਜੁੜੇ। ਭਾਈ ਸਾਹਿਬ ਆ ਜਾਓ ਇੱਧਰ। ਹਾਂ ਭਾਈ ਸਾਹਿਬ, ਕੀ ਨਾਮ ਆਪਣਾ?
ਮੇਰਾ ਨਾਮ ਸ਼ਮਸ਼ੇਰ ਕੁਮਾਰ ਜੀ।
ਸ਼ਮਸ਼ੇਰ ਜੀ, ਜਿਹੜੀ ਆ ਚੋਰੀ ਦੀ ਘਟਨਾ ਹੋਈ ਹੈ, ਇਸ ਤੋਂ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ?
ਦੇਖੋ ਜੀ, ਦਿਨ ਦਿਹਾੜੇ ਇੰਨੇ ਜਮਾਵੜੇ ਦੇ ਵਿੱਚ ਕੀ ਉਹਨੂੰ ਕਹਿੰਦੇ ਚੀਜ਼ ਦਾ ਚੋਰੀ ਹੋ ਜਾਣਾ ਬਹੁਤ ਜਾਣੀ ਕਿ ਮਾੜੀ ਗੱਲ ਹੈ।
ਮਾੜੀ ਗੱਲ।
ਠੀਕ ਆ ਜੀ, ਕਿਉਂਕਿ ਕੀ ਇਹਨੂੰ ਕਹਿੰਦੇ ਜੇ ਇੱਥੇ ਕੋਈ ਸਿਕਿਉਰਿਟੀ ਨਹੀਂ ਹੈਗੀ, ਹੁਣ ਮੰਨ ਕੇ ਚੱਲੋ ਵੀ ਐਡਾ ਵੱਡਾ ਸ਼ਮਸ਼ਾਨ ਘਾਟ ਹੈ ਨਾ, ਇਹਨਾਂ ਨੂੰ ਥੋੜ੍ਹੀ ਜਿਹੀ ਸਿਕਿਉਰਿਟੀ ਰੱਖਣੀ ਚਾਹੀਦੀ ਕੋਈ ਕੈਮਰੇ ਕੁਮਰੇ ਦੀ, ਕਿ ਬੰਦੇ ਦੀ ਚੀਜ਼ ਸੇਫ ਹੋਵੇ, ਘੱਟ ਤੋਂ ਘੱਟ ਇੰਨਾ ਪਤਾ ਲੱਗ ਸਕੇ ਬੰਦੇ ਨੂੰ ਕਿ ਮੇਰੀ ਚੀਜ਼ ਆ ਬੰਦਾ ਲੈ ਕੇ ਗਿਆ ਹੈਗਾ, ਹੈ ਨਾ ਜੀ।
ਅਤੇ ਇਸ ਕਰਕੇ ਮੈਂ ਤਾਂ ਇਹੀ ਮੰਗ ਕਰੂੰਗਾ ਵੀ ਕੀ ਉਹਨੂੰ ਕਹਿੰਦੇ ਇੱਥੇ ਤਾਂ ਨਹੀਂ ਕੋਈ ਨਾ ਕੋਈ ਸੀ ਸੀ ਟੀ ਵੀ ਕੈਮਰਾ ਹੋਣਾ ਚਾਹੀਦਾ ਆ। ਤੁਸੀਂ ਅੰਦਰ ਪੱਖੇ ਦੇਖ ਰਹੇ ਆ, ਇਹ ਤਾਂ ਉਹਨਾਂ ਨੇ ਆਪਣੀ ਵੀ ਨਹੀਂ ਸੇਫਟੀ ਕੀਤੀ ਹੈਗੀ ਮੇਰੇ ਹਿਸਾਬ ਨਾਲ। ਤੁਸੀਂ ਦੇਖੋ, ਉਹਨਾਂ ਨੇ ਪਿੰਜਰੇ ਜਿਹਦੇ ਵਿੱਚ ਪੱਖੇ ਲਾਏ ਆ, ਬਈ ਸਾਡੀ ਆਪਣੀ ਚੀਜ਼ ਨਹੀਂ ਸੇਫ ਹੈਗੀ ਜੇ ਤੇ ਕਿਸੇ ਦੀ ਚੀਜ਼ ਕੀ ਸੇਫ ਕਰਾਂਗੇ ਅਸੀਂ, ਹੈ ਨਾ?
हम्म क्या जिंदगी है, मंजिल तो तेरी यही थी, बस जिंदगी गुजर गई आते आते, क्या मिला तुझे इस दुनिया से, अपनों ने ही जला दिया तुझे जाते जाते। ਪਰ ਵੱਡੀ ਗੱਲ ਇਹ ਹੈ ਕਿ ਸ਼ਿਵਪੁਰੀ ਦੇ ਬਾਹਰੋਂ ਐਕਟਿਵਾ ਚੋਰੀ ਹੋ ਗਈ ਹੈ। ਜੇ ਤੁਸੀਂ
ਭਾਜੀ, ਜੇ ਉਹਨਾਂ ਨੂੰ ਪੁੱਛੋ ਨਾ ਤਾਂ ਅੱਗੇ ਉਹ ਕਹਿੰਦੇ ਇੱਥੇ ਚੋਰੀ ਬਹੁਤ ਹੁੰਦੀ ਹੈ।
ਕਿਹਨਾਂ ਨੂੰ ਤੁਸੀਂ ਪੁੱਛਿਆ ਇਹ ਗੱਲ?
ਅੰਦਰ ਵੀ ਪੁੱਛਿਆ ਸੀ, ਉਹ ਕਹਿੰਦੇ ਤੁਸੀਂ ਕੰਪਲੇਂਟ ਲਿਖਾਓ ਜਾ ਕੇ ਥਾਣੇ 'ਚ।
ਬਾਹਰ ਜਿਹੜੇ ਕਰਮਚਾਰੀ ਆ।
ਕਹਿੰਦੇ ਚੋਰੀਆਂ ਬਹੁਤ ਹੁੰਦੀਆਂ,
ਹਾਂ, ਇੱਥੇ ਸਾਰੇ ਕਹਿੰਦੇ ਸੀ ਚੋਰੀ, ਜਿੰਨੀ ਪਬਲਿਕ ਸੀ ਕਹਿੰਦੇ ਚੋਰੀ ਬਹੁਤ ਹੁੰਦੀ ਹੈ, ਐਕਟਿਵਾ ਚੋਰੀ ਬਹੁਤ ਹੁੰਦੀ ਹੈ, ਮੋਟਰਸਾਈਕਲ। ਇਹ ਵੀ ਗੱਲ ਸੁਣਨ ਨੂੰ ਮਿਲੀ ਅੰਦਰ ਮੈਨੂੰ।
ਕਿ ਐਕਟਿਵਾ ਤੇ ਮੋਟਰਸਾਈਕਲ ਬਹੁਤ ਚੋਰੀ ਹੁੰਦੀ ਹੈ, ਤੁਸੀਂ ਹੁਣ ਬਸ ਦਿਲ ਤੇ ਵੱਡਾ ਪੱਥਰ ਰੱਖ ਲਓ।
ਹਾਂਜੀ ਹਾਂਜੀ। ਹੁਣ ਕੀ ਕਰੀਏ ਜੀ ਹੁਣ?
ਹੈਂ,
ਹੁਣ ਮੈਨੂੰ ਤਾਂ ਲੱਭਣੀ ਪੈਣੀ ਹੈ ਜੀ, ਮੇਰੀ ਚੀਜ਼ ਆ ਕੋਈ, ਮੈਂ ਮਿਹਨਤ ਨਾਲ ਕਿਸੇ ਨੇ ਮੈਨੂੰ ਦਿੱਤੀ ਸੀਗੀ।
ਗਰੀਬ ਬੰਦਾ ਤਾਂ ਉੱਜੜ ਗਿਆ ਨਾ, ਤੁਰ ਕੇ ਪੈਦਲ ਹੋ ਗਏ ਹਾਂ,
ਉਹ ਉੱਜੜ ਗਿਆ ਜੀ, ਤੁਰ ਕੇ ਹੋ ਗਏ ਜੀ ਹੁਣ, ਪੈਦਲ ਹੋ ਗਏ। ਹੋਰ ਕੀ ਕਰਨਾ ਹੁਣ ਦੱਸੋ?
ਵਾਹਨ ਹੀ ਚੱਲ ਗਿਆ।
ਵਾਹਨ ਚਲ ਗਿਆ, ਹੁਣ ਕੰਪਲੇਂਟ ਕਰੋ, ਥਾਣੇ ਜਾਓ ਤਾਂ ਉੱਥੇ ਵੀ ਗੱਲਾਂ ਸੁਣਨੀਆਂ ਪੈਣੀਆਂ,
ਹੂੰ ਉਹ ਵੀ ਤੁਰ ਕੇ ਜਾਣਾ ਪੈਣਾ।
ਤੁਰ ਕੇ ਜਾਣਾ ਪੈਣਾ ਜੀ ਨਾਲੇ।
ਸੋ ਹੋਰ ਐਕਟਿਵਾ ਤੋਂ ਤੁਸੀਂ ਕੀ ਕੀ ਕੰਮ ਕਰਦੇ ਸੀ ਬਸਰਾ ਸਾਹਿਬ?
ਕਾਫੀ ਮੇਰੇ ਕੰਮੇ ਹੀ ਐਕਟਿਵਾ ਦੇ ਸੀ ਭਾਜੀ। ਮੇਰਾ ਜੋ ਵੀ ਜਿੱਦਾਂ ਮੈਂ ਆਪਣੇ ਦੋਸਤ ਦੇ ਕੋਲ ਕਿਸੇ ਕੋਲ ਵੀ ਜਾਣਾ, ਐਕਟਿਵਾ ਤੇ ਜਾਣਾ। ਮੈਨੂੰ ਇੱਕ ਕੰਮ ਮਿਲਿਆ ਸੀਗਾ ਵਿਆਹ ਸ਼ਾਦੀ ਦਾ ਵੀ, ਜਿੱਦਾਂ ਐਕਟਿਵਾ ਤੇ ਜਿੱਦਾਂ ਘੁੰਮ ਫਿਰ ਕੇ ਕਰਨਾ ਸੀਗਾ, ਉਹ ਵੀ ਮੇਰਾ ਕੰਮ ਸਕੂਟਰ ਤੇ ਸੀਗਾ। ਹੁਣ ਮੈਂ ਬੇਰੁਜ਼ਗਾਰ ਹੋ ਗਿਆ ਹੁਣ।
ਬੇਰੋਜ਼ਗਾਰ ਵੀ ਹੋ ਗਏ,
ਹਾਂਜੀ, ਕਿਉਂਕਿ ਮੇਰਾ ਮੇਨ ਕੰਮ ਐਕਟਿਵਾ ਤੇ ਸੀਗਾ।
ਸਿਰਫ ਐਕਟਿਵਾ ਹੀ ਨਹੀਂ ਗਈ, ਰੋਜ਼ਗਾਰ ਵੀ ਚਲਾ ਗਿਆ, ਗਰੀਬ ਤਾਂ ਉੱਜੜ ਗਿਆ।
ਹਾਂਜੀ, ਰੋਜ਼ਗਾਰ ਵੀ ਚਲ ਗਿਆ ਜੀ, ਕਿਉਂਕਿ ਹੁਣ ਕਿਤੇ ਕੰਮ ਤੇ ਵੀ ਦੂਰ ਜਾਣਾ ਤਾਂ ਐਕਟਿਵਾ ਤੇ ਜਾਣਾ ਪੈਣਾ ਸੀਗਾ, ਤਾਂ ਉਹ ਵੀ ਹੁਣ।
ਤੇ ਜਿਹੜੇ ਸਾਡੇ ਦਰਸ਼ਕ ਵੀਡੀਓ ਦੇਖ ਰਹੇ ਉਹਨਾਂ ਨੂੰ ਤੁਸੀਂ ਕੀ ਅਪੀਲ ਕਰੋਗੇ ਫਿਰ?
ਅਸੀਂ ਤਾਂ ਇਹੀ ਕਵਾਂਗੇ ਜੀ, ਆਪਣੀ ਆਪਣੇ ਜ- ਸਮਾਨ ਜਿੱਦਾਂ ਵੀ ਐਕਟਿਵਾ ਜੇ ਕਿਤੇ ਲਾਉਂਦੇ ਆ ਤਾਂ ਆਪੋ ਆਪੂ ਧਿਆਨ ਕਰਨਾ ਪੈਣਾ ਜੀ ਤੁਹਾਨੂੰ, ਕਿਸੇ ਦੇ ਜ਼ਿੰਮੇਵਾਰੀ ਨਹੀਂ ਰੱਖਣੀ ਚਾਹੀਦੀ ਬਸ।
ਜੇ ਅਫਸੋਸ ਤੇ ਵੀ ਆਏ ਆ ਤਾਂ ਧਿਆਨ ਚੁਕੰਨੇ ਰੱਖੋ।
ਹਾਂਜੀ ਹਾਂਜੀ, ਆਪਣਾ ਧਿਆਨ ਆਪਣੀ ਐਕਟਿਵਾ 'ਚ ਚੀਜ਼ 'ਚ ਰੱਖੋ, ਅੰਦਰ ਛੱਡ ਦਿਓ। ਹਾਂਜੀ, ਹਾਂ।
ਬਸ ਠੀਕ ਹੈ। ਸੋ ਇਸ ਤਰ੍ਹਾਂ ਦੀਆਂ ਹੋਰ ਵੱਡੇ ਅਪਡੇਟ ਦੇ ਲਈ ਜੁੜੇ ਰਹੋ ਤੁਸੀਂ G B C update ਦੇ ਨਾਲ।
ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਦੇਖਣ ਲਈ ਜੁੜੇ ਰਹੋ G B C update ਦੇ ਨਾਲ। ਮੈਨੂੰ ਦਿਓ ਇਜਾਜ਼ਤ, ਤਦ ਤੱਕ ਲਈ ਜੈ ਹਿੰਦ, ਜੈ ਭਾਰਤ।
An excellent coaching point in I E L T S and spoken English. Also expert in study and visitor visa. Government approved. S S Group, Session Chowk, Hoshiarpur.